ਕੱਦੂ ਦੇ ਤੁਹਾਨੂੰ ਫਾਇਦੇ ਦੱਸਣ ਜਾ ਰਹੇ ਹਾਂ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਵੀ ਕੱਦੂ ਦੇ ਐਦਾਂ ਵੀ ਫਾਇਦੇ ਹੋ ਸਕਦੇ ਨੇ। ਮੋਟਾ ਜਿਹਾ ਹਿਸਾਬ ਦੱਸ ਦਿੰਦੇ ਆ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਸਰੀਰ ਨੂੰ ਬਿਲਕੁਲ ਫਰਿੱਜ ਦੀ ਤਰ੍ਹਾਂ ਠੰਡਾ ਕਰ ਲਓਗੇ ਆਹ ਤਰੀਕੇ ਦੇ ਨਾਲ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੀਂ ਵੀਡੀਓ, ਨਵੇਂ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਗਰਮੀਆਂ ਦੇ ਵਾਸਤੇ ਸਾਰਿਆਂ ਨਾਲ ਇੱਕ ਬੜੀ ਵਧੀਆ ਜਾਣਕਾਰੀ ਸਾਂਝੀ ਕਰਾਂਗੇ। ਆਹ ਤੁਸੀਂ ਮੇਰੇ ਕੋਲ ਇੱਕ ਕੱਦੂ ਜਾਂ ਆਪਾਂ ਇਹਨੂੰ ਅੱਲ ਕਹਿ ਲਈ, ਅੱਲ ਪਈ ਦੇਖੀ ਹੋਣੀ ਆ, ਵਿਆਹ ਪਈ ਆ ਸਾਹਮਣੇ। ਗਰਮੀਆਂ ਦੇ ਵਿੱਚ ਆਪਾਂ ਕੱਦੂ ਦੀ ਸਬਜ਼ੀ ਬਣਾਉਂਦੇ ਆ, ਕੱਦੂ ਦਾ ਰਾਇਤਾ ਬਣਾ ਲੈਂਦੇ ਹਾਂ, ਜਾਂ ਫਿਰ ਆਪਾਂ ਕੱਦੂ ਦਾ ਹਲਵਾ ਜਾਂ ਖੀਰ ਬਣਾ ਕੇ ਖਾਂਦੇ ਹਾਂ। ਕਿਉਂ ਖਾਂਦੇ ਹਾਂ? ਵੀ ਇਹ ਕੱਦੂ ਜਿਹੜਾ ਗਾ ਠੰਡਾ ਮੰਨਿਆ ਜਾਂਦਾ ਹੈ। ਇਹ ਫਾਇਦੇ ਤਾਂ ਤੁਸੀਂ ਕੱਦੂ ਦੇ ਜਾਣਦੇ ਹੋ ਵੀ ਖੀਰ ਬਣਾ ਕੇ ਖਾਣੀ, ਹਲਵਾ ਖਾਣਾ ਜਾਂ ਫਿਰ ਇਹਦੀ ਸਬਜ਼ੀ ਬਣਾ ਲੈਣੀ, ਰਾਇਤਾ ਬਣਾ ਲੈਣਾ, ਇਹ ਤੁਸੀਂ ਨੇ ਕਦੇ ਖਾਧਾ ਹੋਊਗਾ। ਪਰ ਅੱਜ ਆਪਾਂ ਜਿਹੜੇ ਕੱਦੂ ਦੇ ਤੁਹਾਨੂੰ ਫਾਇਦੇ ਦੱਸਣ ਜਾ ਰਹੇ ਹਾਂ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਵੀ ਕੱਦੂ ਦੇ ਐਦਾਂ ਵੀ ਫਾਇਦੇ ਹੋ ਸਕਦੇ ਨੇ। ਜਿਹੜਾ ਕੱਦੂ ਹੈ, ਕੱਦੂ ਬੜਾ ਠੰਡਾ ਹੁੰਦਾ ਗਾ। ਜਿਵੇਂ ਕੋਈ ਕਹਿੰਦਾ ਵੀ ਮੈਨੂੰ ਗਰਮੀਆਂ ਦੇ ਵਿੱਚ ਹੱਥਾਂ ਨੂੰ ਜਾਂ ਪੈਰਾਂ ਨੂੰ ਬੜੀ ਗਰਮੀ ਆਉਂਦੀ ਹੈ, ਜੇ ਮੈਂ ਬੂਟ ਪਾ ਲਾਂ ਨਾ ਪੰਜ ਸੱਤ ਦਸ ਮਿੰਟ ਤਾਂ ਬਿਲਕੁਲ ਗਿੱਲੇ ਹੋ ਜਾਂਦੇ ਨੇ ਪਾਣੀ ਦੀ ਤਰ੍ਹਾਂ, ਹੱਥਾਂ ਦੇ ਵਿੱਚੋਂ ਪਸੀਨਾ ਆਉਂਦਾ ਗਾ। ਮੈਂ ਕਹਿੰਦਾ ਤੁਹਾਨੂੰ ਜਿੰਨਾ ਮਰਜ਼ੀ ਪਸੀਨਾ ਆਉਂਦਾ ਹੋਵੇ, ਜਿਹੜਾ ਕੰਮ ਤੁਹਾਨੂੰ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ ਤੁਸੀਂ ਇਹ ਕਰ ਲਓ। ਬਾਜ਼ਾਰ ਦੇ ਵਿੱਚੋਂ ਕਿੱਲੋ ਦੋ ਕਿੱਲੋ ਕੱਦੂ ਲਿਆਓ ਜਾਂ ਆਮ ਘਰਾਂ ਦੇ ਵਿੱਚ ਲੱਗੇ ਹੁੰਦੇ ਨੇ, ਕੱਦੂ ਤੋੜ ਲਓ। ਕੱਦੂ ਤੋੜ ਕੇ ਉਹਦਾ ਕਰਨਾ ਕੀ ਹੈ ਜੀ, ਇਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਜੇ ਕੋਈ ਕਹਿੰਦਾ ਨਾ ਵੀ ਮੈਂ ਗਰਮੀਆਂ ਦੇ ਵਿੱਚ ਬੂਟ ਨਹੀਂ ਪਾ ਸਕਦਾ, ਮੇਰੇ ਹੱਥਾਂ ਨੂੰ, ਜੇ ਕਈ ਵਾਰੀ ਆਪਾਂ ਮੋਟਰਸਾਈਕਲ ਚਲਾਉਂਦੇ ਬੰਦੇ ਦੇਖੇ ਨੇ, ਉਹਨਾਂ ਦੇ ਹੱਥਾਂ ਨੂੰ ਗਰਮੀ ਆ ਜਾਂਦੀ ਆ। ਗੱਡੀ ਚਲਾਉਣ ਵਾਲਿਆਂ ਨੂੰ ਗੱਡੀ 'ਚ ਬੈਠੇ ਏ ਸੀ ਲੱਗੇ ਹੋਏ ਵੀ ਗਰਮੀ ਆ ਜਾਂਦੀ ਆ। ਪਰ ਅੱਜ ਆਪਾਂ ਤੁਹਾਨੂੰ ਇੱਕ ਠੰਡਾ ਠਾਰ ਕੱਦੂ ਦਾ ਬੜਾ ਵਧੀਆ ਜਿਹੜਾ ਦੇਸੀ ਨੁਸਖਾ ਗਾ, ਇਹ ਕੱਦੂ ਦਾ ਇੱਕ ਗੁਣ ਕਹਿ ਲਓ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤੁਸੀਂ ਇਹ ਇਸ ਨੁਸਖੇ ਨੂੰ ਦਸ ਕੁ ਦਿਨ ਵਰਤ ਲਓ, ਇੱਕ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਵਾਰੀ ਇਹ ਤਰੀਕਾ ਤੁਸੀਂ ਵਰਤਿਓ। ਇਹ ਤਰੀਕਾ ਵਰਤਣ ਤੋਂ ਬਾਅਦ ਫਿਰ ਤੁਸੀਂ ਵੀਡੀਓ ਨੂੰ ਕਮੈਂਟ ਕਰਕੇ ਦੱਸਿਓ ਵੀਡੀਓ ਦੇ ਵਿੱਚ ਵੀ ਤੁਹਾਨੂੰ ਇਹ ਟ੍ਰਿਕ ਕਿਵੇਂ ਦੀ ਲੱਗੀ। ਸਭ ਨਾਲੋਂ ਪਹਿਲਾਂ ਆਪਾਂ ਇੱਕ ਇੱਦਾਂ ਕੱਦੂ ਲਵਾਂਗੇ। ਵੈਸੇ ਆਪਾਂ ਇਹਨੂੰ ਸਾਰਾ ਪਹਿਲਾਂ ਕੱਟ ਕੇ ਰੱਖਿਆ ਹੋਇਆ, ਤਿਆਰ ਕੀਤਾ ਹੋਇਆ, ਇਹ ਮੈਂ ਤੁਹਾਨੂੰ ਦਿਖਾਉਣ ਵਾਸਤੇ ਹੀ ਰੱਖਿਆ ਵੀ ਆਪਾਂ ਨੇ ਕਿਸ ਤਰੀਕੇ ਦੇ ਨਾਲ। ਪਹਿਲਾਂ ਆਪਾਂ ਇਹਦੀ ਡੰਡੀ ਜਿਹੜੀ ਆ ਉਹ ਡੰਡੀ ਨੂੰ ਕੱਟ ਦਾਂਗੇ, ਉਹ ਡੰਡੀ ਨੂੰ ਇੱਕ ਪਾਸੇ ਰੱਖ ਦਾਂਗੇ। ਉਦੋਂ ਬਾਅਦ ਜੀ ਆਪਾਂ ਆਹ ਦੇਖੋ, ਆਹ ਪਹਿਲਾਂ ਕੱਦੂ ਜਿਹੜਾ ਨਾ ਆਪਾਂ ਨੇ ਸਾਰਾ ਕੱਦੂਕਸ ਕਰਕੇ ਇਸ ਛੋਟਾ ਜਿਹਾ ਇੱਕ ਆਪਾਂ ਭਾਂਡਾ ਲੈ ਕੇ, ਬੱਠਲ ਲੈ ਕੇ ਉਹ ਰੱਖਿਆ ਹੋਇਆ। ਇਹਦੇ ਵਿੱਚ ਆਪਾਂ ਆਹ ਜਿਹੜਾ ਕੱਦੂ ਹੈ, ਅੱਧਾ ਕੁ ਆਪਾਂ ਕੱਦੂਕਸ ਕਰ ਲੈਣਾ ਅਤੇ ਅੱਧੇ ਕੁ ਦੇ ਆਪਾਂ ਛੋਟੇ ਛੋਟੇ ਇਸ ਤਰੀਕੇ ਦੇ ਨਾਲ ਪੀਸ ਕੱਟ ਲੈਣੇ ਨੇ। ਕੱਟ ਕੇ ਬਰੀਕ ਬਰੀਕ ਜੇ, ਜ਼ਿਆਦਾ ਮੋਟੇ ਨਹੀਂ ਕਰਨੇ, ਠੀਕ ਹੈ ਜੀ। ਇਹਨੂੰ ਇਸ ਤਰੀਕੇ ਦੇ ਨਾਲ ਕੱਟ ਕੇ ਆਪਾਂ ਸਾਰੇ ਨੂੰ, ਫਿਰ ਉਦੋਂ ਬਾਅਦ ਤੁਹਾਨੂੰ ਕੀ ਕਰਨਾ ਤੁਸੀਂ ਨੇ ਇਹਦੇ ਵਿੱਚ ਇਹ ਜਾਣਕਾਰੀ ਦੇਣੀ ਆ। ਆ ਸਾਰੀ ਜਿਹੜੀ ਆ ਸਟੈਪ ਬਾਈ ਸਟੈਪ ਆਪਾਂ ਤੁਹਾਨੂੰ ਦੱਸ ਰਹੇ ਹਾਂ, ਇਹ ਕਰਨ ਤੋਂ ਬਾਅਦ ਆ ਲਓ ਜੀ, ਹੁਣ ਆਪਣਾ ਜਿਹੜਾ ਸਿਸਟਮ ਹੈ ਉਹ ਤਿਆਰ ਹੋ ਗਿਆ, ਤਿਆਰ ਹੋ ਗਿਆ। ਤੇ ਹੁਣ ਆਪਾਂ ਇਹ ਜਿਹੜਾ ਤਿਆਰ ਹੋਇਆ ਮਿਸ਼ਰਣ ਆ ਦੇਖੋ, ਆਪਾਂ ਪਹਿਲਾਂ ਕੱਦੂਕਸ ਕਰਕੇ ਰੱਖਿਆ, ਉਦੋਂ ਬਾਅਦ ਫਿਰ ਆਪਾਂ ਨੇ ਅੱਧਾ ਕੁ ਪੀਸ ਜਿਹੜਾ ਸੀ ਕੱਦੂ ਦਾ ਉਹ ਸਾਬਤਾ ਮਤਲਬ ਕਿ ਕੱਟਿਆ ਗਾ, ਛੋਟੇ ਛੋਟੇ ਪੀਸ ਕਰ ਲਏ ਨੇ। ਹੁਣ ਜਿਨ੍ਹਾਂ ਨੂੰ ਗਰਮੀ ਆਉਂਦੀ ਆ, ਜਿਨ੍ਹਾਂ ਨੂੰ ਗਰਮੀ ਆਉਂਦੀ ਆ ਉਹ ਕੀ ਕਰਨ ਜੀ, ਇਸ ਤਰੀਕੇ ਦੇ ਨਾਲ ਇੱਕ ਭਾਂਡਾ ਲੈ ਕੇ ਉਹਦੇ ਵਿੱਚ ਕੱਦੂਕਸ ਕਰਕੇ ਕੱਦੂ ਪਾ ਲੈਣ। ਕੱਦੂ ਪਾਉਣ ਤੋਂ ਬਾਅਦ ਜਿਹੜੇ ਆਪਣੇ ਪੈਰ ਹੁੰਦੇ ਨੇ, ਉਹਨਾਂ ਪੈਰਾਂ ਨੂੰ ਥੋੜ੍ਹਾ ਜਿਹਾ ਸਾਫ਼ ਕਰਕੇ ਪਾਣੀ ਦੇ ਨਾਲ ਧੋ ਕੇ ਇਸ ਤਰੀਕੇ ਦੇ ਨਾਲ ਆਪਾਂ ਨੇ ਬੱਠਲ ਦੇ ਵਿੱਚ ਰੱਖ ਲੈਣੇ ਨੇ। ਆਹ ਦੇਖੋ, ਜਿਵੇਂ ਹੁਣ ਮੈਂ ਇਹਦੇ ਵਿੱਚ ਰੱਖੇ ਨੇ ਨਾ, ਇਸ ਤਰੀਕੇ ਦੇ ਨਾਲ। ਪਹਿਲਾਂ ਤੁਸੀਂ ਇਸ ਤਰੀਕੇ ਦੇ ਨਾਲ ਰੱਖ ਕੇ, ਜਿਵੇਂ ਹੁਣ ਆਹ ਤੁਸੀਂ ਦੇਖ ਰਹੇ ਹੋ, ਇਹਨੂੰ ਦੋ ਕੁ ਮਿੰਟ ਬੈਠ ਜਾਓ ਬਸ, ਐਂ ਦੋ ਕੁ ਮਿੰਟ ਪੈਰਾਂ ਨੂੰ ਆਪਾਂ ਨੇ ਹਿਲਾਉਣਾ ਨਹੀਂ, ਵਿੱਚ ਰੱਖ ਕੇ ਬੈਠੇ ਰਹਿਣਾ ਗਾ। ਜੇ ਆਪਾਂ ਸਾਰੀ ਕਿਰਿਆ ਤੁਹਾਨੂੰ ਇਹਦੇ ਵਿੱਚ ਦੱਸਣ ਲੱਗ ਗਏ ਤਾਂ ਵੀਡੀਓ ਬੜੀ ਵੱਡੀ ਹੋ ਜਾਣੀ ਆ। ਤੁਹਾਨੂੰ ਆਪਾਂ ਮੋਟਾ ਜਿਹਾ ਹਿਸਾਬ ਦੱਸ ਦਿੰਦੇ ਆ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਸਰੀਰ ਨੂੰ ਬਿਲਕੁਲ ਫਰਿੱਜ ਦੀ ਤਰ੍ਹਾਂ ਠੰਡਾ ਕਰ ਲਓਗੇ ਆਹ ਤਰੀਕੇ ਦੇ ਨਾਲ। ਇਸ ਤਰ੍ਹਾਂ ਜੀ ਦੋ ਕੁ ਮਿੰਟ ਰੱਖਣ ਤੋਂ ਬਾਅਦ ਹੌਲੀ ਹੌਲੀ ਬਸ ਆਪਾਂ ਪੈਰਾਂ ਨੂੰ ਇਸ ਤਰੀਕੇ ਦੇ ਨਾਲ ਇਸ ਬੱਠਲ ਦੇ ਵਿੱਚ ਘੁਮਾਈ ਜਾਣਾ। ਇਹਦੇ ਵਿੱਚ ਕੱਦੂ ਪਿਆ ਹੈਗਾ, ਅੱਧਾ ਕੁ ਆਪਾਂ ਨੇ ਕ ਕੱਦੂਕਸ ਕਰਕੇ ਅਤੇ ਅੱਧਾ ਕੁ ਆਪਾਂ ਨੇ ਸਾਬਤਾ ਰੱਖ ਕੇ ਉਹ ਬਸ ਉਹਨੂੰ ਹੌਲੀ ਹੌਲੀ ਇਸ ਤਰੀਕੇ ਦੇ ਨਾਲ ਇਹਦੇ ਵਿੱਚ ਆਪਾਂ ਨੇ ਦਸ ਤੋਂ ਪੰਦਰਾਂ ਮਿੰਟਾਂ ਤੱਕ ਪੈਰਾਂ ਨੂੰ ਘਸਾਉਣਾ ਗਾ। ਇਸੇ ਤਰ੍ਹਾਂ ਆਪਾਂ ਰਗੜੀ ਜਾਇਓ ਪੈਰਾਂ ਨੂੰ, ਹੌਲੀ ਹੌਲੀ ਤੁਹਾਨੂੰ ਪਤਾ ਲੱਗੂਗਾ ਵੀ ਦੋ ਕੁ ਮਿੰਟਾਂ ਬਾਅਦ ਤੁਹਾਡੇ ਪੈਰਾਂ ਦੀਆਂ ਜਿਹੜੀਆਂ ਤਲੀਆਂ ਨੇ ਬਿਲਕੁਲ ਠੰਡਾ ਠਾਰ ਹੋਣ ਲੱਗ ਜਾਣਗੀਆਂ, ਇਹ ਬਿਲਕੁਲ ਠੰਡੀਆਂ ਹੋਣ ਲੱਗ ਜਾਣਗੀਆਂ। ਅਤੇ ਇਸ ਤਰੀਕੇ ਨਾਲ ਤੁਸੀਂ ਪੰਦਰਾਂ ਮਿੰਟ ਲਗਾਤਾਰ ਆਪਣੇ ਪੈਰਾਂ ਨੂੰ ਇਸ ਤਰ੍ਹਾਂ ਹਿਲਾਈ ਚੱਲਿਓ ਰੱਖ ਕੇ ਵਿੱਚ ਇਹਦੇ, ਠੀਕ ਹੈ ਜੀ। ਉਦੋਂ ਬਾਅਦ ਜਦੋਂ ਇਹ ਪੂਰੀ ਕਿਰਿਆ ਤੁਸੀਂ ਨੇ ਕਰ ਲਈ, ਚਾਰ ਚੁਫੇਰਿਓਂ ਪੈਰ ਪੂਰੇ ਵਿੱਚ ਭਿੱਜ ਜਾਣੇ ਚਾਹੀਦੇ ਨੇ, ਅਤੇ ਹੌਲੀ ਹੌਲੀ ਬਸ ਇਸ ਤਰੀਕੇ ਦੇ ਨਾਲ ਕਰੀ ਜਾਣਾ ਗਾ।
ਤੇ ਆਪਾਂ ਨੇ ਇਸ ਤਰੀਕੇ ਦੇ ਨਾਲ ਕਰਕੇ ਜਦੋਂ ਤੁਸੀਂ ਪੰਦਰਾਂ ਮਿੰਟ ਪੂਰੇ ਗਿਣਤੀ ਦੇ ਲਾ ਲਏ, ਪੰਦਰਾਂ ਮਿੰਟ ਲਾਉਣ ਤੋਂ ਬਾਅਦ ਜੀ ਤੁਸੀਂ ਨੇ ਆਪਣੇ ਪੈਰਾਂ ਨੂੰ ਧੋਣਾ ਨਹੀਂ, ਠੀਕ ਹੈ ਜੀ। ਫਿਰ ਆਪਾਂ ਨੇ ਨਾ ਲੰਬੇ ਲੇਟ ਜਾਣਾ ਮੰਜੇ 'ਤੇ। ਮੰਜੇ 'ਤੇ ਆਪਾਂ ਨੇ ਇਸੇ ਤਰ੍ਹਾਂ ਪੈਰਾਂ ਨੂੰ ਸਾਫ਼ ਨਹੀਂ ਕਰਨਾ, ਧੋਣਾ ਨਹੀਂ। ਸਾਰਾ ਤੱਤ ਜਿਹੜਾ ਗਾ ਫਿਰ ਧੋਣ ਦੇ ਨਾਲ ਜਿੰਨਾ ਇਹਨਾਂ ਦਾ ਕੱਦੂਆਂ ਦਾ ਤੱਤ ਹੈ, ਠੰਡਿਆਈ ਹੈ, ਉਹ ਸਾਰੀ ਧੋਣ ਦੇ ਨਾਲ ਸਾਫ਼ ਹੋ ਜੂਗੀ। ਨਹੀਂ, ਫਿਰ ਆਪਾਂ ਇਹਨੂੰ ਇੱਕ ਮੰਜੇ 'ਤੇ ਲੰਮੇ ਪੈ ਜਾਂਗੇ, ਦਸ ਪੰਦਰਾਂ ਮਿੰਟਾਂ ਤੱਕ ਆਰਾਮ ਕਰਾਂਗੇ। ਫਿਰ ਪੰਦਰਾਂ ਮਿੰਟਾਂ ਬਾਅਦ ਤੁਸੀਂ ਤਕਰੀਬਨ ਸਾਰਾ ਅੱਧੇ ਕੁ ਘੰਟੇ ਦਾ ਪ੍ਰੋਸੈਸ ਹੈ ਜੀ। ਅੱਧੇ ਘੰਟੇ ਦੇ ਵਿੱਚ ਤੁਸੀਂ ਆਪਣੇ ਜਿੰਨੀ ਵੀ ਗਰਮੀ ਆ ਨਾ, ਜੇ ਤੁਸੀਂ ਕਹਿੰਦੇ ਹੋ ਵੀ ਮੈਂ ਬੂਟ ਨਹੀਂ ਪਾ ਸਕਦਾ, ਚੱਪਲਾਂ ਦੇ ਵਿੱਚ ਗਰਮੀ ਆਉਣ ਲੱਗ ਜਾਂਦੀ ਹੈ, ਬੂਟ ਤੇ ਬੜੀ ਦੂਰ ਦੀ ਗੱਲ ਹੈ। ਜਿਹੜੇ ਬੰਦੇ ਇੱਦਾਂ ਦੇ ਹਨ ਜਿਨ੍ਹਾਂ ਨੂੰ ਗਰਮੀ ਆਉਂਦੀ ਆ, ਉਹ ਇਹ ਟ੍ਰਿਕ ਜਿਹੜੀ ਹੈ ਦੋ ਜਾਂ ਚਾਰ ਵਾਰੀ ਅਪਣਾ ਕੇ ਇੱਕ ਹਫ਼ਤੇ ਦੇ ਵਿੱਚ, ਜਿਹਨੂੰ ਜ਼ਿਆਦਾ ਪ੍ਰੋਬਲਮ ਹੈ ਉਹ ਲਗਾਤਾਰ ਕਰੋ ਡੇਲੀ ਪੰਦਰਾਂ ਵੀਹ ਮਿੰਟ। ਕਰਨ ਤੋਂ ਬਾਅਦ ਫਿਰ ਉਹ ਜਿਹੜਾ ਬੰਦਾ ਕਹਿੰਦਾ ਨਾ ਬੂਟ ਨਹੀਂ ਪਾ ਸਕਦਾ, ਮੈਂ ਕਹਿੰਦਾ ਉਹਨੇ ਗਰਮੀਆਂ ਗਰਮੀਆਂ ਛੱਡੋ, ਬੂਟ ਕੱਢਣੇ ਹੀ ਨਹੀਂ ਹੈਗੇ, ਸਾਰੀਆਂ ਗਰਮੀਆਂ ਬੂਟ ਪਾ ਕੇ ਰੱਖੂ ਬੰਦਾ। ਇੰਨਾ ਠੰਡਾ ਠਾਰ ਨੁਸਖਾ ਗਾ ਇਹ। ਫਿਰ ਜਦੋਂ ਅੱਧਾ ਘੰਟਾ ਸਾਰੇ ਪ੍ਰੋਸੈਸ ਨੂੰ ਹੋ ਜਾਂਦਾ ਹੈ, ਪੈਰ ਧੋ ਲਓ, ਸਾਫ਼ ਕਰ ਲਓ, ਫਿਰ ਤੁਸੀਂ ਆਪਣੇ ਆਪ ਦੱਸਿਓ ਜੀ। ਇਹ ਕੱਦੂ ਦਾ ਗੁਣ ਜਿਹੜਾ ਗਾ ਬੜਾ ਵਧੀਆ ਗਾ। ਇਹ ਮੈਂ ਆਪ ਖੁਦ ਵਰਤ ਰਿਹਾ ਗਾ, ਮੈਨੂੰ ਠੰਡਕ ਮਿਲੀ ਹੈ। ਪੈਰਾਂ ਨੂੰ ਗਰਮੀ ਬੜੀ ਆਉਂਦੀ ਸੀ, ਹੱਥਾਂ ਨੂੰ ਗਰਮੀ ਆਉਂਦੀ ਸੀ। ਲਗਾਤਾਰ ਇਹ ਟ੍ਰਿਕ ਵਰਤਣ ਦੇ ਨਾਲ ਮੇਰੇ ਆਪਣੇ ਆਪ ਨੂੰ ਮੈਨੂੰ ਫਾਇਦਾ ਹੋਇਆ, ਇਸ ਕਰਕੇ ਮੈਂ ਤੁਹਾਡੇ ਨਾਲ ਇਹ ਨੁਸਖਾ ਸਾਂਝਾ ਕਰ ਰਿਹਾ ਜੀ। ਜੇ ਨੁਸਖਾ ਵਧੀਆ ਲੱਗਿਆ ਹੋਵੇ ਤਾਂ ਦੋਸਤਾਂ ਮਿੱਤਰਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਕੋਈ ਬਹੁਤੇ ਪੈਸਿਆਂ ਵਾਲਾ ਨਹੀਂ ਹੈਗਾ। ਘਰੇਲੂ ਨੁਸਖਾ, ਦੇਸੀ ਨੁਸਖਾ ਗਾ। ਘਰ ਦੇ ਵਿੱਚ ਹੀ ਕੱਦੂ ਮਿਲ ਜਾਂਦੇ ਨੇ, ਜੇ ਨਹੀਂ ਵੀ ਘਰ ਵਿੱਚ ਹੁੰਦੇ ਤਾਂ ਬਾਜ਼ਾਰੋਂ ਸਸਤੇ ਜਿਹੇ ਰੇਟਾਂ 'ਚ ਕੱਦੂ ਮਿਲ ਜਾਂਦੇ ਨੇ। ਉੱਥੋਂ ਲਿਆ ਕੇ ਇਹ ਨੁਸਖੇ ਨੂੰ ਬਣਾ ਕੇ ਤੁਸੀਂ ਆਪਣੇ ਆਪ ਨੂੰ ਬਿਲਕੁਲ ਫਰਿੱਜ ਦੀ ਤਰ੍ਹਾਂ ਠੰਡਾ ਠਾਰ ਕਰ ਸਕਦੇ ਹੋ ਜੀ। ਸੋ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ ਜੀ।